ਪੂਰੇ ਪੰਜਾਬ ਭਰ ਵਿੱਚ ਪੰਦਰਾਂ ਅਕਤੂਬਰ ਨੂੰ ਪੰਚਾਇਤੀ ਚੋਣਾਂ ਹੋਣ ਜਾ ਰਹੀਆਂ ਹਨ ਅਤੇ ਫਾਰਮ ਭਰਨ ਦੀ ਆਖਰੀ ਤਰੀਕ ਚਾਰ ਅਕਤੂਬਰ ਹੈ। ਅੱਜ ਆਖਰੀ ਦਿਨ ਹੋਣ ਕਰਕੇ ਫਗਵਾੜਾ ਵਿਖੇ ਸਰਪੰਚ ਅਤੇ ਪੰਚਾਂ ਦੀ ਚੋਣ ਲਈ ਫਾਰਮ ਭਰਨ ਆਏ ਲੋਕਾਂ ਦਾ ਕਾਫੀ ਤਾਂਤਾ ਲੱਗਿਆ ਹੋਇਆ ਸੀ। ਜੇ ਗੱਲ ਕਰੀਏ ਸਕੂਲ ਆਫ ਐਮੀਨੈਂਸ ਫਗਵਾੜਾ ਦੀ ਤਾਂ ਉੱਥੇ ਕਈ ਪਿੰਡਾਂ ਦੇ ਲੋਕ ਆਪਣੀ ਕਿਸਮਤ ਅਜਮਾਉਣ ਲਈ ਫਾਰਮ ਭਰ ਰਹੇ ਸਨ, ਜਦਕਿ ਫਾਰਮ ਜਮ੍ਹਾਂ ਕਰਵਾਉਣ ਲਈ ਵੀ ਲੰਬੀਆਂ-ਲੰਬੀਆਂ ਕਤਾਰਾਂ ਲੱਗੀਆਂ ਹੋਈਆਂ ਸਨ। ਇਹਨਾਂ ਪੰਚਾਇਤੀ ਚੋਣਾਂ ਨੂੰ ਲੈ ਕੇ ਲੋਕਾਂ ਵਿੱਚ ਕਾਫੀ ਉਤਸ਼ਾਹ ਵੀ ਦੇਖਣ ਨੂੰ ਮਿਲ ਰਿਹਾ ਸੀ। ਮੀਡੀਆ ਨਾਲ ਗੱਲਬਾਤ ਕਰਦਿਆਂ ਪਿੰਡ ਵਾਸੀਆਂ ਨੇ ਦੱਸਿਆ ਕਿ ਇਸ ਵਾਰ ਦੀ ਚੋਣ ਉਹਨਾਂ ਲਈ ਬਹੁਤ ਹੀ ਅਹਿਮ ਹੈ ਅਤੇ ਸਾਨੂੰ ਫਾਈਲ ਭਰਨ ਅਤੇ ਜਮ੍ਹਾਂ ਕਰਵਾਉਣ ਵਿੱਚ ਕੋਈ ਦਿੱਕਤ ਪਰੇਸ਼ਾਨੀ ਨਹੀਂ ਆ ਰਹੀ। ਉਹਨਾਂ ਕਿਹਾ ਕਿ ਇਸ ਵਾਰ ਦੀ ਪੰਚਾਇਤੀ ਚੋਣ ਬਹੁਤ ਹੀ ਪੀਸਫੁਲ ਹੋਵੇਗੀ।
ਹਾਂਜੀ।
ਸੁਰਜੀਤ ਸਿੰਘ।
ਸਰਜੀਤ ਸਿੰਘ ਜੀ, ਅੱਜ ਇੱਥੇ ਆਏ ਆ, ਕਿੱਦਾਂ ਦਾ ਮਾਹੌਲ ਲੱਗ ਰਿਹਾ ਤੁਹਾਨੂੰ?
ਠੀਕ ਆ, ਕੋ ਬੜਾ ਵਧੀਆ ਹੀ ਆ ਮਾਹੌਲ।
ਹਾਂਜੀ।
ਵਧੀਆ ਹੀ ਆ ਮਾਹੌਲ।
ਕਿੱਦਾਂ ਕਾਗਜ਼ ਪੱਤਰ ਅੱਜ ਜਮ੍ਹਾਂ ਕਰਾ ਰਹੇ ਆ?
ਹਾਂਜੀ।
ਕਿਹੜੇ ਪਿੰਡ ਤੋਂ ਆਪਾਂ?
ਪਿੰਡ ਠੱਕਰ ਕੀ ਤੋਂ।
ਬਹੁਤ ਵਧੀਆ ਮਾਹੌਲ ਆ ਜੀ। ਲੋਕ ਹੁੰਮ ਹੁਮਾ ਕੇ ਅ, ਪੰਚਾਇਤ ਪੰਚੀ ਸਰਪੰਚੀ ਦੇ ਲਈ ਨਾਮਜ਼ਦਗੀਆਂ ਕਰ ਰਹੇ ਆ ਔਰ ਜੇ ਜੇ ਸਕੂਲ ਦੇ ਵਿੱਚ ਬਹੁਤ ਹੀ ਅੱਛਾ ਮਾਹੌਲ ਹੈ। ਕੋਈ ਇਸ ਤਰ੍ਹਾਂ ਦੀ ਹਫੜਾ ਦਫੜੀ ਨਹੀਂ, ਕੋਈ ਕਿਸੇ ਤਰ੍ਹਾਂ ਦਾ ਰਸ਼ ਨਹੀਂ ਹੈਗਾ। ਬਹੁਤ ਹੀ ਅੱਛੇ ਤਰੀਕੇ ਦੇ ਨਾਲ ਅੰਦਰ ਫਾਈਲਾਂ ਚੈੱਕ ਹੋ ਰਹੀਆਂ ਔਰ ਕਾਗਜ਼ ਲਏ ਜਾ ਰਹੇ ਆ। ਕਿਸੇ ਨੂੰ ਕਿਸੇ ਤਰ੍ਹਾਂ ਦੀ ਕੋਈ ਤਕਲੀਫ ਨਹੀਂ, ਕਿਸੇ ਦੇ ਨਾਲ ਕੋਈ ਧੱਕਾ ਨਹੀਂ ਹੈ।
ਆਪਣੇ ਪਿੰਡ- ਆਪਣਾ ਪਿੰਡ ਕਿਹੜਾ ਜੀ?
ਪਿੰਡ ਠੱਕਰ ਕੀ।
ਕਿੰਨੀ ਕੁ ਵੋਟ ਹੈ ਜੀ ਸਰ?
ਪਿੰਡ ਦੇ ਵਿੱਚ ਵੋਟ ਛੇ ਸੌ ਆ ਜੀ।
ਕਿੱਦਾਂ ਪੀਸਫੁਲ ਹੋ ਗਈ ਤੁਹਾਨੂੰ ਕਿੱਦਾਂ ਲੱਗ ਰਿਹਾ?
ਵੋਟ ਕੁੱਲ ਵੋਟ ਪੋਲ ਹੋ ਗਈ ਚਾਰ ਸੌ ਤੋਂ ਸਾਢੇ ਚਾਰ ਸੌ ਜੀ।
ਕਿਹੋ ਜਿਹਾ ਮੁਕਾਬਲਾ ਇਹਦੇ ਵਿੱਚ?
ਮ- ਸੁਖਾਵਾਂ ਮੁਕਾਬਲਾ ਜੀ।
ਮੇਰਾ ਨਾਮ ਬਲਵਿੰਦਰ ਰਾਮ ਹੈ ਜੀ।
ਕਿਹੜੇ ਪਿੰਡ ਤੋਂ ਆ?
ਨੰਗਲ ਤੋਂ।
ਹਾਂਜੀ, ਕੀ ਅੱਜ ਇੱਥੇ ਜਮ੍ਹਾਂ ਕਰਾਉਣਾ ਹੈ?
ਹਾਂਜੀ, ਆਹ ਫਾਈਲਾਂ ਜਮ੍ਹਾਂ ਕਰਾਉਣਾ ਹੈ ਜੀ।
ਕੀ? ਹਾਂਜੀ।
ਹਾਂਜੀ।
ਕੀ ਕਹਿਣਾ ਚਾਹੁੰਦੇ ਆ?
ਦੇਖੋ, ਅਸੀਂ ਤਾਂ ਇਹ ਗੱਲ ਕਹਿੰਦੇ ਜੋ ਜੋ ਸਕੀਮ ਹੈਗੀ ਹੈ ਬਹੁਤ ਵਧੀਆ ਹੈ, ਵਧੀਆ ਭਾਈ। ਇੱਥੇ ਪੇਪਰ ਜਮ੍ਹਾਂ ਹੋ ਰਿਹਾ ਆ ਤੇ ਕੋਈ ਰਸ਼ ਨਹੀਂ, ਕੋਈ ਲਾਈਨ ਨਹੀਂ, ਧੱਕ ਧਮਕਾ ਨਹੀਂ ਹੈਗਾ ਤੇ ਅਸੀਂ ਸਰਕਾਰ ਦਾ ਵੀ ਧੰਨਵਾਦ ਕਰਦੇ ਹਾਂ।
ਅੱਜ ਅੱਜ
ਕਿਹੋ ਜਿਹਾ ਮਾਹੌਲ ਹੈ ਪਿੰਡਾਂ ਦਾ ਜਿਹੜਾ ਲੈ
ਮਾਹੌਲ ਵੀ ਠੀਕ ਆ ਜੀ। ਸਾਡੇ ਸਾਡੇ ਪਿੰਡਾਂ 'ਚ ਤਾਂ ਮਾਹੌਲ ਬਹੁਤ ਵਧੀਆ ਆ, ਕੋਈ ਝਗੜਾ ਨਹੀਂ, ਕੋਈ ਲਾਈਨ ਨਹੀਂ, ਕੋਈ ਨਹੀਂ, ਸਹਿਮਤੀ ਵੀ ਹੋ ਹੋ ਰਹੀ ਹੈ ਉੱਦਾਂ ਬਹੁਤ ਵਧੀਆ।
ਅੱਜ ਲਾਸਟ ਡੇਟ ਹੈ ਜੀ?
ਅੱਜ ਲਾਸਟ ਡੇਟ ਆ ਜੀ।
ਕਿੰਨੀ ਕੁ ਆਸ ਆ ਪੋਲਿੰਗ ਹੋਣ ਦੀ ਤੁਹਾਡੇ ਪਿੰਡ ਦੀ?
ਅੱਜ ਸਾਡੇ ਹੋ ਜਾਣੇ ਆ ਮੇਰੇ ਖਿਆਲ ਘੱਟੋ ਘੱਟ ਬਾਰਾਂ ਤੇਰਾਂ ਸੌ ਬੋਲ
ਵੋਟ ਕਿੰਨੀ ਕੁ ਆ?
ਵੋਟ ਉੱਨੀ ਸੌ।
ਪੰਚਾਇਤੀ ਚੋਣਾਂ ਸੰਬੰਧੀ ਗੱਲਬਾਤ ਕਰਦਿਆਂ ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ ਦਲਜੀਤ ਰਾਜੂ ਨੇ ਕਿਹਾ ਕਿ ਇਸ ਵਾਰ ਇਲੈਕਸ਼ਨ ਸਰਕਾਰ ਵੱਲੋਂ ਦਿੱਤੇ ਨਾਅਰੇ ਅਨੁਸਾਰ ਨਵਾਂ ਪੰਜਾਬ ਖੁਸ਼ਹਾਲ ਪੰਜਾਬ ਤਹਿਤ ਇਲੈਕਸ਼ਨ ਹੋ ਰਹੀ ਹੈ। ਦਲਜੀਤ ਰਾਜੂ ਨੇ ਇਹ ਵੀ ਕਿਹਾ ਕਿ ਸੱਤ ਤਰੀਕ ਤੱਕ ਸਮਾਂ ਹੈ ਜੋ ਸਰਬਸੰਮਤੀ ਨਾਲ ਪੰਚਾਇਤ ਬਣਾ ਸਕਦੇ ਹਨ, ਕਿਉਂਕਿ ਸਰਬਸੰਮਤੀ ਪੰਚਾਇਤ ਬਣਨ ਨਾਲ ਪਿੰਡ ਨੂੰ ਪੰਜ ਲੱਖ ਰੁਪਇਆ ਸਰਕਾਰ ਗ੍ਰਾਂਟ ਦੇਵੇਗੀ, ਇੱਕ ਹਸਪੀਟਲ ਬਣੇਗਾ ਅਤੇ ਸਟੇਡੀਅਮ ਵੀ ਬਣਾਇਆ ਜਾਵੇਗਾ।
ਸਮੂਹ ਪਿੰਡ ਵਾਸੀ ਜਿਹੜੇ ਅੱਜ ਸਰਪੰਚੀ ਦੀ ਇਲੈਕਸ਼ਨ ਦੇ ਸੰਬੰਧ ਵਿੱਚ ਵੱਖ-ਵੱਖ ਪਿੰਡਾਂ ਤੋਂ ਨੋਮੀਨੇਸ਼ਨ ਭਰ ਰਹੇ ਆ ਅੱਜ, ਕਿਉਂਕਿ ਅੱਜ ਲਾਸਟ ਤਰੀਕ ਆ ਚਾਰ ਤਰੀਕ, ਔਰ ਸਾਰੇ ਹੀ ਜਿਹੜੇ ਪਿੰਡਾਂ ਦੇ ਵੱਖ-ਵੱਖ ਅ, ਉਮੀਦਵਾਰ ਆ, ਚਾਹੇ ਸਰਪੰਚੀ ਦੇ ਚਾਹੇ ਪੈਂਚੀ ਦੇ, ਉਹਨਾਂ ਨੂੰ ਸਭ ਤੋਂ ਪਹਿਲਾਂ ਤਾਂ ਹੱਥ ਜੋੜ ਕੇ ਬੇਨਤੀ ਆ ਵੀ ਹਜੇ ਵੀ ਸੱਤ ਤਰੀਕ ਤਾਈਂ ਸਾਡੇ ਕੋਲ ਸਮਾਂ, ਭਾਵੇਂ ਤੁਸੀਂ ਨੋਮੀਨੇਸ਼ਨ ਜ਼ਰੂਰ ਕਰਾਓ, ਪਰ ਇਹ ਆ ਵੀ ਜਿਹੜੀਆਂ ਤੁਸੀਂ ਫਾਈਲਾਂ ਵਾਪਸ ਸੱਤ ਤਰੀਕ ਤਾਈਂ ਲੈ ਸਕਦੇ ਆ, ਸਮਸੰਮਤੀ ਕਰੋ, ਕਿਉਂਕਿ ਸਰਕਾਰ ਵੱਲੋਂ ਪੰਜ ਲੱਖ ਰੁਪਈਆ ਗ੍ਰਾਂਟ ਔਰ ਇੱਕ ਪਿੰਡ ਲਈ ਵਧੀਆ ਹਸਪੀਟਲ ਅਤੇ ਨਾਲ ਸਟੇਡੀਅਮ ਬਣਾ ਕੇ ਦਿੱਤਾ ਜਾਣਾ, ਕਿਉਂਕਿ ਉਹਨੂੰ ਪਹਿਲ ਕਦਮੀ ਆਪਾਂ ਨੂੰ ਇਹ ਬਣਾ, ਜੇ ਇਲੈਕਸ਼ਨ ਵੀ ਹੁੰਦੀ ਆ ਤਾਂ ਬਹੁਤ ਚੰਗੇ ਢੰਗ ਨਾਲ ਕਰਨੀ ਆ, ਕਿਉਂਕਿ ਲੜਾਈ ਝਗੜੇ ਤੋਂ, ਨਸ਼ਿਆਂ ਤੋਂ ਦੂਰ ਕਰਕੇ ਲੋਕਾਂ ਨੂੰ ਜਿਹੜਾ ਇੱਕ ਨਵੀਂ ਜਿਹੜੀ ਅ, ਰਹਿਤ ਆ ਪੰਜਾਬ ਸਰਕਾਰ ਦੀ ਚੱਲੀ ਆ, ਅ, ਨਵਾਂ ਪੰਜਾਬ ਖੁਸ਼ਹਾਲ ਪੰਜਾਬ, ਉਹਦੇ ਤਹਿਤ ਆਪਾਂ ਇਲੈਕਸ਼ਨ ਕਰਾਉਣੇ ਆ। ਔਰ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਆ, ਸਰਦਾਰ ਜੋਗਿੰਦਰ ਸਿੰਘ ਜੀ ਮਾਨ ਜਿਹੜੇ ਸਾਡੇ ਹਲਕਾ ਇੰਚਾਰਜ, ਉਹਨਾਂ ਵੱਲੋਂ ਵੀ, ਉਹਨਾਂ ਦੀ ਸਾਰੀ ਟੀਮ ਵੱਲੋਂ ਵੀ ਇਲੈਕਸ਼ਨ ਜਿਹੜੀ ਆ ਨਿਰਪੱਖ ਕਰਾਈ ਜਾਣੀ ਆ ਔਰ ਸਾਰਿਆਂ ਨੂੰ ਜਿਹੜਾ ਸਹਿਯੋਗ ਕਰਨ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਗੱਲਬਾਤ ਕਰਦਿਆਂ ਬੀਡੀਪੀਓ ਰਾਮਪਾਲ ਸਿੰਘ ਨੇ ਦੱਸਿਆ ਕਿ ਭਾਰੀ ਗਿਣਤੀ ਵਿੱਚ ਵੱਖ-ਵੱਖ ਪਿੰਡਾਂ ਦੇ ਉਮੀਦਵਾਰਾਂ ਨੇ ਫਾਈਲਾਂ ਭਰੀਆਂ ਹਨ ਅਤੇ ਬਲਾਕ ਵਿੱਚ ਬਹੁਤ ਹੀ ਸ਼ਾਂਤੀਪੂਰਵਕ ਕੰਮ ਨੇਪਰੇ ਚੜ੍ਹਿਆ।
ਅੱਜ ਦੇ ਜਿਹੜੇ ਸਾਡੇ ਐਨ ਓ ਸੀ ਫਾਰਮ ਆ, ਉਹ ਅੱਜ ਤੱਕ ਸਾਡੇ ਸੋਲਾਂ ਸੌ ਪੰਜਾਹ ਅਸੀਂ ਜਿਹੜੇ ਆ ਇਸ਼ੂ ਕਰ ਚੁੱਕੇ ਹਾਂ। ਅਤੇ ਖੁਸ਼ੀ ਦੀ ਗੱਲ ਇਹ ਆ ਵੀ ਸਾਡੇ ਜਿਹੜੇ ਬਲਾਕ ਦੇ ਵਿੱਚ ਬਹੁਤ ਸ਼ਾਂਤੀਪੂਰਵਕ ਕੰਮ ਚੱਲਿਆ ਅਤੇ ਅਸੀਂ ਸਾਰਾ ਅਰੇਂਜਮੈਂਟ ਇਹਨਾਂ ਦਾ ਕੀਤਾ ਸੀ, ਬੈਠਣ ਦਾ ਵੀ ਅਤੇ ਪਾਣੀ ਦਾ ਵੀ, ਚਾਹ ਪਾਣੀ ਦਾ ਸਾਰਾ ਅਰੇਂਜਮੈਂਟ ਕੀਤਾ ਸੀਗਾ। ਹੁਣ ਸਾਡੇ ਤਕਰੀਬਨ ਰਸ਼ ਰਸ਼ ਘੱਟ ਚੁੱਕਾ ਆ ਅਤੇ ਬਹੁਤ ਵਧੀਆ ਸਾਡਾ ਚੱਲਦਾ ਪਿਆ ਕੰਮ।
ਅੱਜ ਲਾਸਟ ਦਿਨ ਹੈ ਜੀ ਫਾਰਮ ਭਰਨ ਦਾ।
ਅੱਜ ਲਾਸਟ ਦਿਨ ਆ। ਅੱਜ ਉੱਧਰੋਂ ਵੀ ਤਿੰਨ ਵਜੇ ਤੱਕ ਆ, ਤਿੰਨ ਵਜੇ ਤੱਕ, ਚਾਰ ਵਜੇ, ਤਿੰਨ ਵਜੇ ਤੱਕ ਉੱਧਰ ਹੈਗਾ। ਅਸੀਂ ਬੈਠੇ ਹਾਂ ਜੀ, ਜਿਹੜਾ ਵੀ ਕੋਈ ਐਨ ਓ ਸੀ ਕਰਾਉਣਾ ਚਾਹੁੰਦਾ ਕਰਾ ਵੀ ਸਕਦਾ, ਆ ਵੀ ਰਹੇ ਆ, ਅਸੀਂ ਕਰ ਕਰ ਵੀ ਜਾਂਦੇ ਹਾਂ।
ਉਧਰ ਦੂਸਰੇ ਪਾਸੇ ਮਾਰਕੀਟ ਕਮੇਟੀ ਦੇ ਚੇਅਰਮੈਨ ਤਵਿੰਦਰ ਰਾਮ ਨੇ ਦੱਸਿਆ ਕਿ ਦੋ ਛੁੱਟੀਆਂ ਹੋਣ ਕਰਕੇ ਲੋਕਾਂ ਨੂੰ ਭਾਰੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ ਅਤੇ ਲੋਕ ਖੱਜਲ ਖੁਆਰ ਹੋ ਰਹੇ ਹਨ, ਪਰ ਫਿਰ ਵੀ ਜਿੰਨਾ ਟਾਈਮ ਹੋ ਸਕਿਆ ਉਹਨਾਂ ਦੀਆਂ ਫਾਈਲਾਂ ਲਈਆਂ ਜਾਣਗੀਆਂ। ਬਾਈਟ।
ਅੱਜ ਮੇਰੇ ਕੋਲ ਇੱਥੇ ਮਾਰਕੀਟ ਕਮੇਟੀ ਦੇ ਵਿੱਚ ਜਿਹੜੇ ਕਿ ਆਫੀਸਰ ਸਾਹਿਬਾਨ ਬਿਠਾਲੇ ਗਏ, ਉਹਨਾਂ ਵਿੱਚੋਂ ਬਾਈ ਪਿੰਡ, ਬਾਈ ਪਿੰਡਾਂ ਨਾਲ ਰਿਲੇਟਿਵ ਬਿਠਾਲੇ ਗਏ। ਜਿਹੜੀਆਂ ਦੋ ਵਿੱਚ ਛੁੱਟੀਆਂ ਹੋ ਗਈਆਂ, ਉਹਨਾਂ ਦੀ ਵਜ੍ਹਾ ਨਾਲ ਅੱਜ ਸਾਡੇ ਕੋਲ, ਠੀਕ ਹੈ, ਬੇਸ਼ੱਕ ਬੇਸ਼ੱਕ ਲੋਕ ਜ਼ਿਆਦਾਤਰ ਮਾਤਰਾ ਵਿੱਚ ਆਏ ਨੇ, ਉਹਨਾਂ ਨੂੰ ਦਿੱਕਤਾਂ ਤਾਂ ਥੋੜ੍ਹੀਆਂ ਆਈਆਂ, ਪਰ ਕੋਈ ਗੱਲ ਨਹੀਂ। ਜਿਹੜੇ ਵੀ ਪ੍ਰਸ਼ਾਸਨ ਇੱਥੇ ਆਏ, ਉਹਨਾਂ ਨਾਲ ਸਾਰਿਆਂ ਨਾਲ ਬੈਠ ਕੇ ਸੰਵਿਧਾਨ ਕੱਢਿਆ ਉਹਨਾਂ ਨੇ ਕਿ ਜਿਹੜੇ ਵੀ ਫਾਰਮ ਹੋਣਗੇ ਸਾਰਿਆਂ ਦੇ ਲੈ ਲੈ ਕੇ ਫਿਰ ਇਹ ਜਾਣਗੇ, ਘੱਟੋ ਘੱਟ ਸਾਰਿਆਂ ਨੇ ਫਾਈਲਾਂ ਅਸੈਪਟ ਕੀਤੀਆਂ ਜਾਣਗੀਆਂ।
ਇਹਦਾ ਟਾਈਮ ਅੱਗੇ ਕੀਤਾ ਜਾਊਗਾ ਜਾਂ ਤਿੰਨ ਵਜੇ ਦੀ ਹੈ?
ਨਹੀਂ, ਜਿੰਨੇ ਵੀ ਹਾਂ ਜਿੰਨੇ ਵੀ ਫਾਈਲਾਂ ਵਾਲੇ ਹੈਗੇ, ਉਹਨਾਂ ਕੋਲ ਫਾਈਲਾਂ ਹਰੇਕ ਦੀਆਂ ਲੈ ਲਈਆਂ ਜਾਣਗੀਆਂ। ਠੀਕ ਹੈ, ਬਾਅਦ 'ਚ ਜੇ ਕਿਸੇ ਦਾ ਕੋਈ ਹੋਈ, ਕਿਸੇ ਦੇ ਡਾਊਟ ਹੋਇਆ, ਉਹਨਾਂ ਨੂੰ ਦੱਸਿਆ ਜਾਊਗਾ।
ਉਧਰ ਦੂਸਰੇ ਪਾਸੇ ਆਪਣੇ ਉਮੀਦਵਾਰਾਂ ਦੀ ਹਿਮਾਇਤ ਕਰਨ ਆਏ ਸ਼੍ਰੋਮਣੀ ਅਕਾਲੀ ਦਲ ਦੇ ਸ਼ਹਿਰੀ ਪ੍ਰਧਾਨ ਰਣਜੀਤ ਸਿੰਘ ਖੁਰਾਨਾ ਅਤੇ ਦਿਹਾਤੀ ਪ੍ਰਧਾਨ ਰਜਿੰਦਰ ਸਿੰਘ ਚੰਦੀ ਨੇ ਸਰਕਾਰ ਉੱਪਰ ਰੋਸ ਜ਼ਾਹਿਰ ਕਰਦਿਆਂ ਕਿਹਾ ਕਿ ਸਰਕਾਰ ਨੇ ਇਹ ਚੋਣਾਂ ਕਰਾਉਣ ਦਾ ਫੈਸਲਾ ਜਲਦਬਾਜ਼ੀ ਵਿੱਚ ਲਿਆ ਹੈ। ਇਸ ਜਲਦਬਾਜ਼ੀ ਫੈਸਲੇ ਨਾਲ ਲੋਕ ਖੱਜਲ ਖੁਆਰ ਹੋ ਰਹੇ ਹਨ ਅਤੇ ਜਿੱਥੇ ਵੀ ਲੋਕ ਫਾਈਲਾਂ ਜਾਂ ਫਾਰਮ ਭਰ ਰਹੇ ਹਨ, ਉੱਥੇ ਕੋਈ ਵੀ ਲੋਕਾਂ ਲਈ ਖਾਸ ਪ੍ਰਬੰਧ ਨਹੀਂ ਹੈ। ਬਾਈਟ।
ਮੇਰੇ ਖਿਆਲ ਨਾਲ ਪੂਰਾ ਕੱਲਾ ਫਗਵਾੜੇ ਦੇ ਇਕਾਨਵੇਂ ਪਿੰਡ ਅੱਜ ਖੱਜਲ ਖੁਆਰ ਨਹੀਂ ਹੋ ਰਹੇ, ਪੂਰਾ ਪੰਜਾਬ ਹੀ ਖੱਜਲ ਖੁਆਰ ਹੋ ਰਿਹਾ।
ਇਹ ਮੇਰੇ ਖਿਆਲ ਨਾਲ ਪੰਜਾਬ ਸਰਕਾਰ ਨੂੰ ਪਤਾ ਹੀ ਨਹੀਂ ਕਿ ਇਲੈਕਸ਼ਨਾਂ ਕਰਾਉਣੀਆਂ ਕਿੱਦਾਂ। ਇਸ ਤੋਂ ਪਹਿਲਾਂ ਹਮੇਸ਼ਾ ਜਦੋਂ ਸ਼੍ਰੋਮਣੀ ਅਕਾਲੀ ਦਲ ਨੇ ਇਲੈਕਸ਼ਨਾਂ ਕਰਾਈਆਂ ਤਾਂ ਬਾਦਲ ਸਾਹਿਬ ਦੀ ਸੋਚ ਹੁੰਦੀ ਸੀ ਕਿਸੇ ਅਸੀਂ ਬੰਦੇ ਨੂੰ, ਪੇਂਡੂ ਬੰਦੇ ਨੂੰ ਤੰਗ ਪਰੇਸ਼ਾਨ ਨਹੀਂ ਕਰਨਾ। ਅੱਜ ਇੱਕ ਇੱਕ ਸਰਪੰਚੀ ਵਾਸਤੇ ਬੰਦਾ ਖੜਾ ਤਾਂ ਉਹਦੇ ਚਾਰ ਗਵਾਹ ਚਾਹੀਦੇ, ਇੱਕ ਪੰਚ ਵਾਸਤੇ ਖੜਾ ਉਹਦੇ ਚਾਰ ਗਵਾਹ ਚਾਹੀਦੇ ਆ, ਜਦ ਕਿ ਸਾਰਾ ਪਿੰਡ ਜਾਣਦਾ ਕਿ ਇਹ ਬੰਦਾ ਪਿੰਡ ਦਾ ਬੰਦਾ ਵਾ। ਤਾਂ ਅੱਜ ਮੇਰੇ ਖਿਆਲ ਨਾਲ ਅਸੀਂ ਸਾਰੇ ਜਾ ਕੇ ਆਏ ਆ ਜਿੱਥੇ ਜਿੱਥੇ ਵੀ ਅੱਜ ਫਾਈਲਾਂ ਜਮ੍ਹਾਂ ਹੋ ਰਹੀਆਂ, ਤਾਂ ਮੇਰੇ ਖਿਆਲ ਨਾਲ ਇਸ ਵੇਲੇ ਜਿੰਨੇ ਪਿੰਡਾਂ ਦੇ ਲੋਕ ਹੈਗੇ ਆ ਬਹੁਤ ਖੱਜਲ ਖੁਆਰ ਹੋ ਰਹੇ ਆ। ਨਾ ਪ੍ਰਸ਼ਾਸਨ ਵੱਲੋਂ ਕੋਈ ਪਾਣੀ ਦਾ ਪ੍ਰਬੰਧ ਆ ਇੱਥੇ, ਨਾ ਕੋਈ ਉਹਨਾਂ ਦਾ ਸਿਸਟਮ ਆ ਇੱਥੇ। ਇਸ ਤਰ੍ਹਾਂ ਲੱਗਦਾ ਜਿਸ ਤਰ੍ਹਾਂ ਮਤਲਬ ਕਿ ਇਹ ਬੰਦੇ ਬੁਲਾਏ ਪਿੰਡਾਂ ਤੋਂ ਤਾਂ ਹੀ ਆ ਕਿ ਇਹਨਾਂ ਨੂੰ ਖੱਜਲ ਖੁਆਰ ਕੀਤਾ ਜਾ ਸਕੇ। ਤੇ ਮੈਂ ਪ੍ਰਸ਼ਾਸਨ ਤੋਂ ਇਹ ਮੰਗ ਕਰਦਾ ਕਿ ਇਸ ਨੂੰ ਸੁਧਾਰ ਕੀਤਾ ਜਾਵੇ ਤਾਂ ਜੋ ਅਸੀਂ ਪੰਜਾਬ ਦੇ ਲੋਕ, ਜਿਹੜੇ ਪੇਂਡੂ ਲੋਕ ਆ, ਜਿਹੜੇ ਸਾਡੇ ਬੜੇ ਭੋਲੇ ਭਾਲੇ ਲੋਕ ਆ, ਉਹਨਾਂ ਨੂੰ ਅਗਰ ਸਰਪੰਚਾਂ ਵਾਸਤੇ ਉਹਨਾਂ ਜਾਂ ਪੰਚਾਂ ਵਾਸਤੇ ਖੜੇ ਆ ਤਾਂ ਉਹ ਸੇਵਾ ਕਰਨ ਵਾਸਤੇ ਖੜੇ ਆ। ਤੇ ਮੈਂ ਸਮਝਦਾ ਕਿ ਅੱਜ ਜੋ ਹਾਲਾਤ ਬਣੇ ਹੋਏ ਆ, ਇਹ ਜਿਹੜੇ ਲੋਕ ਚਾਹੁੰਦੇ ਸੀ ਕਿ ਬਦਲਾਅ ਦੀ ਸਰਕਾਰ ਆ, ਅੱਜ ਵਾਕਿਆ ਹੀ ਪੰਜਾਬ ਦੇ ਲੋਕ ਦੇਖ ਰਹੇ ਆ ਕਿ ਕਿਸ ਤਰ੍ਹਾਂ ਬਦਲਾਅ ਹੋ ਰਿਹਾ। ਇਸ ਲਈ ਮੈਂ ਪ੍ਰਸ਼ਾਸਨ ਤੋਂ ਇਹ ਮੰਗ ਕਰਦਾ ਕਿ ਇਹਨਾਂ ਲੋਕਾਂ ਦੀ ਸੁਣੀ ਜਾਵੇ।